ਸਰਹੱਦ ਤੇ ਰਾਖੀ ਕਰ ਰਹੇ ਇੱਕ ਫੌਜੀ ਜਵਾਨ ਦੇ ਘਰ ਨੂੰ ਹੁਣ ਬਦਮਾਸ਼ਾਂ ਨੇ ਨਿਸ਼ਾਨਾ ਬਣਾਇਆ। ਦੇਰ ਰਾਤ ਇਸ ਪੂਰੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਦੋਂ ਘਰ ਦੇ ਵਿੱਚ ਕੋਈ ਵੀ ਮੌਜੂਦ ਨਹੀਂ ਸੀ। ਦਰਅਸਲ ਮਾਮਲਾ ਜਿਹੜਾ ਹੈ ਗੁਰਦਾਸਪੁਰ ਤੋਂ ਨਿਕਲ ਕੇ ਸਾਹਮਣੇ ਆਇਆ ਹੈ, ਜਿੱਥੋਂ ਇਹ ਨੌਜਵਾਨ ਜਿਹੜਾ ਹੈ ਡਿਊਟੀ ਦੇ ਉੱਤੇ ਤਾਇਨਾਤ ਸੀ। ਘਰ ਦੇ ਵਿੱਚ ਕੋਈ ਵੀ ਮੌਜੂਦ ਨਹੀਂ ਸੀ। ਨੌਜਵਾਨ ਦੇ ਨਾਲ ਜਦੋਂ ਇਸ ਬਾਬਤ ਗੱਲਬਾਤ ਕੀਤੀ ਗਈ ਤਾਂ ਫੌਜੀ ਜਵਾਨ ਦਾ ਕਹਿਣਾ ਸੀ ਕਿ ਉਸਦੀ ਬੀਵੀ ਤੇ ਬੱਚੇ ਜਿਹੜੇ ਸਨ ਉਹ ਪੇਕੇ ਗਏ ਹੋਏ ਸਨ, ਮਾਂ ਜਿਹੜੀ ਸੀ ਉਹ ਦੂਜੇ ਭਰਾ ਦੇ ਘਰ ਗਈ ਹੋਈ ਸੀ। ਇਸ ਦੌਰਾਨ ਘਰ ਦੇ ਵਿੱਚ ਕੋਈ ਵੀ ਮੌਜੂਦ ਨਹੀਂ ਸੀ। ਜਿਸ ਸਮੇਂ ਬਦਮਾਸ਼ ਘਰ ਦੇ ਵਿੱਚ ਦਾਖਲ ਹੋਏ ਤੇ ਉਹਨਾਂ ਦੇ ਵੱਲੋਂ ਘਰ ਦੇ ਵਿੱਚ ਪਿਆ ਸੋਨਾ, ਇਸ ਦੇ ਨਾਲ ਹੀ ਨਕਦੀ ਲੁੱਟ ਕੇ ਫਰਾਰ ਹੋ ਗਏ ਨੇ। ਸੋ ਲੱਖਾਂ ਦਾ ਸਮਾਨ ਲੁੱਟ ਕੇ ਇਹ ਬਦਮਾਸ਼ ਜਿਹੜੇ ਨੇ ਫਰਾਰ ਹੋ ਗਏ ਨੇ। ਹਾਲਾਂਕਿ ਇਸ ਪੂਰੇ ਮਾਮਲੇ ਨੂੰ ਲੈ ਕੇ ਫੌਜੀ ਜਵਾਨ ਦਾ ਕੀ ਕੁਝ ਕਹਿਣਾ ਉਹ ਤੁਹਾਨੂੰ ਸੁਣਾ ਦਿੰਦੇ ਆ ਤੇ ਪੁਲਿਸ ਅਧਿਕਾਰੀ ਦਾ ਕੀ ਕੁਝ ਕਹਿਣਾ ਉਹ ਵੀ ਤੁਹਾਨੂੰ ਸੁਣਾਉਂਦੇ ਆ।
ਮੈਂ ਫੌਜ ਦੇ ਵਿੱਚ ਹੌਲਦਾਰ ਦੀ ਪੋਸਟ 'ਤੇ ਹਾਂ ਅਤੇ ਮੈਂ ਐਮ ਪੀ ਵਿੱਚ ਸਾਗਰ ਮੇਰੀ ਡਿਊਟੀ ਆ ਅਤੇ ਮੇਰੇ ਮਿਸਿਜ ਕਿਤੇ ਗਏ ਹੋਏ ਸੀ ਮਾਇਕੇ ਆਪਣੇ ਅਤੇ ਪਿੱਛੋਂ ਇਹ ਮਤਲਬ ਹਾਦਸਾ ਹੋਇਆ ਜਿਹੜਾ। ਮੇਰੇ ਬੱਚੇ ਦੋਨੋਂ ਸੈਨਿਕ ਸਕੂਲ ਕਪੂਰਥਲਾ 'ਚ ਪੜ੍ਹਦੇ ਆ। ਇੱਥੇ ਮੇਰੀ ਮਿਸਿਜ ਅਤੇ ਮੇਰੀ ਛੋਟੀ ਬੇਟੀ ਔਰ ਮੇਰੇ ਮਦਰ ਰਹਿੰਦੇ ਆ। ਮੇਰੇ ਮਦਰ ਮਤਲਬ ਦੂਸਰੇ ਘਰ ਚਲੇ ਗਏ। ਮੇਰਾ ਬ੍ਰਦਰ, ਅਸੀਂ ਦੋਨੋਂ ਇੱਕ ਹੀ ਯੂਨਿਟ ਦੇ ਵਿੱਚ ਹਾਂ, ਦੋਨੋਂ ਫੌਜੀ ਹਾਂ। ਅਤੇ ਮਗਰੋਂ ਮਤਲਬ ਰਾਤ ਨੂੰ ਇਹ ਕਾਰਵਾਈ ਹੋਈ ਚੋਰਾਂ ਦੀ।
ਕਿਹੜੇ ਪਿੰਡ ਕਾਰਵਾਈ ਹੋਈ, ਕਿੱਥੇ ਰਹਿੰਦੇ?
ਪਿੰਡ ਮੀਕੇ ਆ ਜੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਥਾਣਾ ਘੁਮਾਣ ਆ ਜੀ।
ਜੀ।
ਅਤੇ ਮੈਂ ਜਦੋਂ ਮੇਰੀ ਮਿਸਿਜ ਨੇ ਮੈਨੂੰ ਇਨਫੋ ਕੀਤਾ ਕਿ ਮਤਲਬ ਆਹ ਕਾਰਵਾਈ ਹੋ ਗਈ, ਘਰੇ ਚੋਰੀ ਦੀ ਵਾਰਦਾਤ ਹੋ ਗਈ ਆ, ਅਤੇ ਮੈਂ ਆਪਣੇ ਡਿਪਾਰਟਮੈਂਟ ਤੋਂ ਛੁੱਟੀ ਲੈ ਕੇ ਆਪਣੇ ਘਰੇ ਆਇਆ, ਪੁਲਿਸ ਕੰਪਲੇਂਟ ਕੀਤੀ, ਲੇਕਿਨ ਪੁਲਿਸ ਪ੍ਰਸ਼ਾਸਨ ਵੱਲੋਂ ਮੇਰੀ ਕੋਈ ਸੁਣਵਾਈ ਨਹੀਂ ਕੀਤੀ ਗਈ।
ਕਿੰਨੀ ਕੁ ਚੋਰੀ ਹੋਈ, ਚੋਰੀ ਕੀ ਕੀ ਲੱਗੇ?
ਚੋਰੀ ਤਕਰੀਬਨ ਢਾਈ ਕੁ ਲੱਖ, ਢਾਈ ਕੁ ਤੋਲੇ ਸੋਨਾ, ਇੱਕ ਬੱਚੇ ਦਾ ਲੈਪਟੋਪ ਵੀ ਅਤੇ ਮਤਲਬ ਇੱਕ ਇਨਵੇਟਰ, ਬੈਟਰਾ, ਬਾਕੀ ਇੱਥੋਂ ਤੱਕ ਕਿ ਘਰੋਂ ਦਾਣੇ ਵੀ ਚੁੱਕ ਕੇ ਲੈ ਗਏ। ਲੇਕਿਨ ਕੋਈ ਇੱਥੇ ਮੇਰੇ ਨਾਲ ਕੋਈ ਮੇਰੀ ਹੈਲਪ ਨਹੀਂ ਹੋਈ, ਮਤਲਬ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਮੈਨੂੰ ਨਿਆਂ ਨਹੀਂ ਦਵਾਇਆ ਗਿਆ। ਅਤੇ ਮੈਂ ਇਹੀ ਚਾਹੁੰਦਾ ਕਿ ਜਲਦ ਤੋਂ ਜਲਦ ਪੁਲਿਸ ਪ੍ਰਸ਼ਾਸਨ ਜਿਹੜਾ ਜਾਗੇ ਅਤੇ ਆਪਣਾ ਕਾਰਵਾਈ ਕਰੇ ਔਰ ਉਹ ਜੋ ਲੁਟੇਰੇ ਉਹਨਾਂ ਨੂੰ ਫੜ ਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਬਾਕੀ ਮੈਂ ਫੌਜ ਦੇ ਵਿੱਚ ਰਹਿ ਕੇ ਸਰਹੱਦ ਦੀ ਰੱਖਿਆ ਕਰ ਰਹੇ। ਅਸੀਂ ਫੌਜੀ ਜਵਾਨ ਹਾਂ, ਦੋਨੇ ਬ੍ਰਦਰ, ਫਾਦਰ ਸਾਡੇ ਐਕਸਪਾਇਰ ਹੋ ਚੁੱਕੇ ਨੇ ਅਤੇ ਮਤਲਬ ਅਸੀਂ ਜਿਹੜਾ ਆਪਣਾ ਪਰਿਵਾਰ ਹੈ ਇਹ ਪੁਲਿਸ ਪ੍ਰਸ਼ਾਸਨ ਦੇ ਉੱਤੇ ਮਤਲਬ ਛੱਡਿਆ ਹੋਇਆ ਕਿ ਚਲੋ ਸਾਡੇ ਘਰ ਪਰਿਵਾਰ ਸੇਫ ਆ, ਚਲੋ ਸਾਡੀ ਪੰਜਾਬ ਪੁਲਿਸ ਆ, ਮੈਂ ਸਾਡੇ ਘਰ ਸੇਫ ਆ। ਲੇਕਿਨ ਮਤਲਬ ਜਿੱਥੋਂ ਤੱਕ ਮੈਨੂੰ ਲੱਗ ਰਿਹਾ ਕਿ ਸਾਡਾ ਘਰ ਸੇਫ ਨਹੀਂ ਆ। ਇਸ ਕਰਕੇ ਮੈਂ ਅਗਰ ਮੈਨੂੰ ਇਨਸਾਫ ਨਹੀਂ ਮਿਲਿਆ ਤਾਂ ਮੈਂ ਆਪਣੀ ਡਿਊਟੀ ਤੋਂ ਰਿਜ਼ਾਇਨ ਕਰ ਕੇ ਆਪਣਾ ਮੈਂ ਨੌਕਰੀ ਜਿਹੜੀ ਨਹੀਂ ਕਰਨੀ।
ਗੱਲਬਾਤ ਵੀਰ ਜੀ ਇਹ ਹੋਈ ਆ ਵੀ ਮੇਰੀ ਨੂੰਹ ਆਪਣੇ ਪੇਕੇ ਗਈ ਆ, ਸਾਢੇ ਚਾਰ ਵਜੇ ਵਾਲੀ ਬੱਸੇ ਮੈਂ ਆਪ ਚੜ੍ਹਾ ਕੇ ਗਈ ਆ ਅਤੇ ਰਾਤ ਮੈਂ ਕੁੱਤਾ ਰੱਖਿਆ, ਰਾਤ ਮੈਂ ਵੇਖ ਕੇ ਗਈ ਅੱਠ ਸੱਤ ਅੱਠ ਕੁ ਦਾ ਟਾਈਮ ਸੀ, ਉਦੋਂ ਵੀ ਮੈਂ ਵੇਖ ਕੇ ਗਈ, ਜਿੰਦਾ ਲੱਗਾ ਸੀਗਾ। ਅਤੇ ਸਵੇਰ ਨੂੰ ਮੀਂਹ ਆ ਗਿਆ ਤਾਂ ਮੀਂਹ ਦਾ ਕਾਰਨ ਮੈਂ ਲੇਟ ਆਈ ਰੋਟੀ ਪਾਉਣ। ਰੋਟੀ ਪਾਉਣ ਆਈ ਹਾਂ ਅਤੇ ਜਦੋਂ ਮੈਂ ਰੋਟੀ ਲੈ ਕੇ ਬਾਹਰ ਖਲੋਤੀ ਹਾਂ, ਮੈਂ ਚਾਬੀ ਹੱਥ 'ਚ ਫੜੀ ਆ ਵੀ ਮੈਂ ਤਾਲਾ ਖੋਲ੍ਹਦੀ ਹਾਂ, ਤਾਲਾ ਤਾਂ ਉਦੋਂ ਹੀ ਹੈ ਨਹੀਂ, ਤੋੜਤਾ। ਫਿਰ ਦੁਕਾਨਦਾਰ ਨੂੰ ਲਾਗੋਂ ਪੁੱਛਿਆ ਵੀ ਜਦੋਂ ਤੁਸੀਂ ਦੁਕਾਨ 'ਤੇ ਆਏ ਭਲਾ ਤਾਲਾ ਲੱਗਾ ਸੀਗਾ? ਕਹਿੰਦੇ ਵੀ ਮੈਂ ਵੇਖਿਆ ਨਹੀਂ ਗਾ। ਮੈਂ ਜਦੋਂ ਅਗਲਾ ਬੂਹਾ ਖੋਲ੍ਹਿਆ ਵਾ, ਕੁੜੀ ਦੀ ਬੇਟੀ ਦੀ ਕੱਪ ਕਿਤਾਬਾਂ ਵਾਲੀ ਕਿੱਟ ਸੀਗੀ, ਬਾਹਰ ਮੀਂਹ ਦੇ ਵਿੱਚ ਸੁੱਟ ਕੇ ਫੋਲ ਫਾਲ ਕੇ ਕਿਤਾਬਾਂ ਖਿਲਾਰੀਆਂ ਸੀਗੀਆਂ। ਅਤੇ ਮੈਂ ਉਦੋਂ ਆਪਣੀ ਨੂੰਹ ਨੂੰ ਫੋਨ ਕੀਤਾ, ਪੁੱਛਿਆ ਵੀ ਕਿੱਟ ਕਿੱਥੇ ਰੱਖ ਕੇ ਗਈ ਹਾਂ? ਅਤੇ ਕਹਿੰਦੀ ਵੀ ਮੈਂ ਕਿ ਕਿੱਟ ਰੱਖ ਕੇ ਗਈ ਸੋਫਿਆਂ 'ਤੇ ਤੇ ਟੇਬਲ 'ਤੇ। ਅਤੇ ਮੈਂ ਕਿਹਾ ਕਿੱਟ ਬਾਹਰ ਪਈ ਆ। ਅਤੇ ਆਹ ਦਰਵਾਜ਼ਾ ਜਿਹੜਾ ਮੇਨ ਦਰਵਾਜ਼ਾ ਸੀ ਇਹ ਵੱਜਾ ਸੀਗਾ, ਉਹਨਾਂ ਬਾਰੀਆਂ ਥਾਣੀ ਲੰਘ ਕੇ ਅਤੇ ਫਿਰ ਸਾਡੇ ਘਰ ਦੀ ਚੋਰੀ ਕੀਤੀ ਆ। ਮੇਰੇ ਬੱਚੇ ਦੇ ਬੱਚੇ ਦੋ ਆ ਫੌਜ ਦੇ ਵਿੱਚ, ਇਹਨਾਂ ਦਾ ਬਾਪ ਨਹੀਂ ਹੈਗਾ ਅਤੇ ਅਸੀਂ ਇੱਕ ਪਾਸੇ ਹੀ ਰਹਿਣਾ ਵਾ। ਅਤੇ ਜਦੋਂ ਗਾੜਲਾ ਦਰਵਾਜ਼ਾ ਵੇਖਿਆ ਵਾ ਅਤੇ ਉਹਦੇ ਵਿੱਚ ਕੋਈ ਲੀੜਾ ਰਹਿਣ ਨਹੀਂ ਦਿੱਤਾ। ਦੋ ਟੈਚੀਆਂ ਸੀ, ਉਹ ਵੀ ਫੋਲ ਕੇ, ਦੋ ਅਲਮਾਰੀਆਂ ਸੀ, ਪੇਟੀ ਸੀ, ਅੰਦਰ ਵੀ ਦੋ ਬੈੱਡ ਸੀਗੇ, ਉਹ ਵੀ ਫੋਲੇ, ਬਾਹਰ ਦਾ ਬੈੱਡ ਵੀ ਫੋਲਿਆ, ਇੱਕ ਸਟੋਰ ਦੇ ਵਿੱਚ ਅਲਮਾਰੀ ਉਹ ਵੀ ਫੋਲੀ ਆ। ਨਿਆਣਿਆਂ ਕੋਲ ਜਾਣਾ ਸੀ, ਨਿਆਣੇ ਸਕੂਲ ਪੜ੍ਹਦੇ ਆ ਉੱਥੇ ਕਪੂਰਥਲੇ, ਅਤੇ ਉਹਨਾਂ ਲਈ ਖਾਣ ਪੀਣ ਲਈ ਲਿਆਂਦਾ ਸੀ, ਉਹਨਾਂ ਲਈ ਸੌਦਾ ਸਮਾਨ ਦੇ ਕੇ ਆਉਣਾ ਸੀ, ਉਹ ਵੀ ਸਮਾਨ ਸਾਰਾ ਲੈ ਗਏ ਆ ਅਤੇ ਲਿਫਾਫਾ ਝਾੜ ਕੇ ਅਤੇ ਸੁੱਟ ਗਏ ਆ। ਬਾਕੀ ਕੱਪੜੇ ਲਿਆਂਦੇ ਸੀਨ ਸੂਣ ਵਾਲੇ, ਉਹ ਵੀ ਉਹਨਾਂ ਉਹਨਾਂ ਦੇ ਲੈ ਗਏ ਆ। ਸਭ ਕੁਛ ਰਹਿਣ ਨਹੀਂ ਦਿੱਤਾ। ਜਿਹੜੀ ਲੱਕੜ ਦੀ ਅਲਮਾਰੀ ਉਹਦੇ ਲੋਕ ਤੋੜੇ ਆ, ਉਹਦੇ ਵਿੱਚ ਸਾਡੇ ਪੈਸੇ ਸੀ, ਲੈਪਟੋਪ ਵੀ ਇਹਦੇ ਵਿੱਚ।
ਪੁਲਿਸ ਨੂੰ ਕੰਪਲੇਂਟ ਲਿਖਾਈ ਹੈ?
ਹਾਂਜੀ।
ਸ਼ਿਕਾਇਤ ਦਰਜ ਕਰਾਈ ਪੁਲਿਸ ਨੂੰ?
ਹਾਂਜੀ ਹਾਂਜੀ ਲਿਖਾਈ ਆ।
ਕੀ ਕਹਿੰਦੀ ਪੁਲਿਸ?
ਪੁਲਿਸ ਆਈ ਸੀ, ਜਿੱਦਣ ਦੱਸ ਕੇ ਆਏ ਉੱਦਣ ਆਈ ਆ, ਮੁੜ ਕੇ ਕੋਈ ਵੜਿਆ ਨਹੀਂ ਗਾ। ਮੁੜ ਕੇ ਨਹੀਂ ਕਿਸੇ ਨੇ ਕੋਈ ਸੁਣਾਈ ਨਹੀਂ ਦਿੱਤੀ ਵੀ ਐਂ ਵਜੇ ਕੋਈ ਆਇਆ ਨਹੀਂ ਗਾ। ਮੇਰਾ ਬੱਚਾ ਵਿਚਾਰਾ ਰੋਜ਼ ਜਾਂਦਾ ਅਤੇ ਰੋਜ਼ ਫਿਰ ਤੁਰ ਕੇ ਅਤੇ ਘਰ ਆ ਜਾਂਦਾ ਅਤੇ ਡੁੱਲਿਆ ਵਾ ਉਹ ਆਪਣਾ ਮਨ ਜਿਹੜਾ ਉਹਨੇ ਵੀ ਦੁਖੀ ਕੀਤਾ ਵਾ ਵੀ ਮੇਰੀ ਸੁਣਾਈ ਨਹੀਂ ਹੋਈ।
ਇਹਦੇ ਵਿੱਚ ਇਸ ਤਰ੍ਹਾਂ ਹੈ ਜੀ, ਵੇਖੋ, ਪੁਲਿਸ ਵੱਲੋਂ ਸਭ ਤੋਂ ਪਹਿਲਾਂ ਫੌਰੀ ਕਾਰਵਾਈ ਤੇ ਪੁਲਿਸ ਵੱਲੋਂ ਇਹ ਬਣਦੀ ਕਿ ਪਰਚਾ ਦਰਜ ਕਰਨਾ, ਪਰਚਾ ਦਰਜ ਕਰਕੇ ਉਹਦੀ ਇਨਵੈਸਟੀਗੇਸ਼ਨ ਕਰਨੀ, ਫਿਰ ਜੋ ਵੀ ਸਾਨੂੰ ਇਹਦੇ ਵਿੱਚ ਤੱਥ ਸਾਹਮਣੇ ਆਉਣਗੇ, ਜੋ ਵੀ ਕਲੂ ਸਾਹਮਣੇ ਆਉਣਗੇ, ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ। ਅਸੀਂ ਕੈਮਰੇ ਵਗੈਰਾ ਚੈੱਕ ਕੀਤੇ ਆ, ਕੈਮਰਿਆਂ 'ਚ ਕਿਤੇ ਵੀ ਕੋਈ ਫੁਟੇਜ ਨਹੀਂ ਆਈ, ਕਿਉਂਕਿ ਇਹ ਇਹ ਲੇਡੀ ਪ੍ਰਵੀਨ ਕੌਰ ਨੇ ਜਿਨ੍ਹਾਂ ਦੇ ਘਰ ਚੋਰੀ ਹੋਈ ਆ, ਉਹਨਾਂ ਦੇ ਹਸਬੰਡ ਆਰਮੀ 'ਚ ਨੇ, ਤੇ ਸਵੇਰੇ ਆ ਕੇ ਦੇਖਦੇ ਨੇ ਵੀ ਘਰ ਚੋਰੀ ਹੋਈ ਆ। ਪੁਲਿਸ ਨੇ ਆਪਣੀ ਕਾਰਵਾਈ ਕੀਤੀ ਹੈ ਜੀ, ਪਰਚਾ ਦਰਜ ਕੀਤਾ, ਕਿਉਂਕਿ ਕੁਝ ਟਾਈਮ ਪਹਿਲਾਂ ਇਹ ਆਪਣੇ ਲੈਵਲ ਤੇ ਚੋਰੀ ਦੀ ਭਾਲ ਕਰਦੇ ਰਹੇ ਆ। ਕੁੱਲ ਮਲੀਤੀ ਜਿਹੜੀ ਹੈ ਕੋਈ ਕਰੀਬ ਤਿੰਨ ਲੱਖ ਦੀ ਹੈ ਜੀ, ਤੇ ਬਾਕੀ ਪੁਲਿਸ ਲੱਗੀ ਹੋਈ ਹੈ ਜੀ ਆਪਣਾ ਕੰਮ, ਕਿਉਂਕਿ ਕਿਸੇ ਵੇਲੇ ਕੋਈ ਕ੍ਰਾਈਮ ਨੂੰ ਡਿਟੈਕਟ ਕਰਨ ਲਈ ਟਾਈਮ ਤੇ ਲੱਗਦਾ ਹੀ ਹੈ ਜੀ, ਕਿਉਂਕਿ ਸਾਡੇ ਕੋਲ ਹੋਰ ਤੇ ਕੋਈ ਸੋਰਸ ਨਹੀਂ ਹੁੰਦਾ। ਸਾਡੇ ਕੋਲ ਤਾਂ ਇੱਕ ਸਿਰਫ ਟੈਕਨੀਕਲ ਸੋਰਸ ਹੁੰਦੇ ਆ। ਟੈਕਨੀਕਲ ਸੋਰਸ ਤੇ ਜਾਵਾਂਗੇ, ਕੈਮਰਿਆਂ ਦੇ ਵਿੱਚ ਕੁਝ ਆਇਆ ਨਹੀਂ ਆ। ਬਾਕੀ ਡੰਪ ਵਗੈਰਾ ਉੱਥੋਂ ਚੁਕਾਇਆ ਟੈਲੀਫੋਨ ਦਾ, ਜੋ ਵੀ ਸਾਹਮਣੇ ਆਏਗਾ ਉਹਦੇ ਹਿਸਾਬ ਨਾਲ ਕਾਰਵਾਈ ਕਰ ਦਿੱਤੀ।